ਅਮਰੀਕਾ ਤੋਂ ਜਹਾਜ਼ ਫੜ ਕੇ ਸਿੱਧਾ khadoor sahib ਪਹੁੰਚੇ, bhagwant mann ਦੇ ਖਾਸਮ ਖਾਸ ਰਹੇ ਤੇ ਪ੍ਰਚਾਰ ਕਰ ਰਹੇ ਹੋ ਅੰਮ੍ਰਿਤਪਾਲ ਲਈ।
ਮੇਰੇ ਵਧੀਆ ਮਿੱਤਰ ਨੇ ਮੁੱਖ ਮੰਤਰੀ ਸਾਹਿਬ ਮਾਨਯੋਗ bhagwant mann ਸੀਐਮ ਸਾਹਿਬ, ਸਤਿ ਸ੍ਰੀ ਅਕਾਲ। ਤੁਹਾਡਾ ਮਿੱਤਰ ਜੋਧਵੀਰ। ਲੋਕਾਂ ਦੇ ਪੱਗ ਵੱਟ ਭਰਾ ਹੁੰਦੇ ਸੀ, ਪੈਗ ਵੱਟ ਭਰਾ ਸੀ ਮੈਂ ਤੇ ਭਗਵੰਤ। ਤੇ ਜਦੋਂ ਇਹ ਸੀਐਮ ਬਣਿਆ ਨਾ, ਤੇ ਮੇਰੇ ਘਰ ਦੇ ਮੈਨੂੰ ਆਖੀ ਜਾਣ, ਤੂੰ ਵੀ ਕੋਈ ਚੱਜ ਕਰ ਲਾ, ਆਪਣਾ ਯਾਰ ਵੇਖ ਲਾ, ਤੂੰ ਇਹਦੇ ਲਾਹਣ ਪੀ ਜਾਣਾ, ਉਹ ਲਾਹਣ ਪੀ ਪੀ ਮੈਂ ਮੁੱਖ ਮੰਤਰੀ ਬਣ ਗਿਆ। ਦੱਸ ਇਹਨਾਂ ਨੂੰ ਜਿੰਨਾ ਅਸੀਂ ਅਮਰੀਕਾ ਤੋਂ ਪੈਸਾ ਇਕੱਠਾ ਕਰ ਕਰ ਸੁੱਟਿਆ ਇੱਧਰ ਨੂੰ, ਉਹਨਾਂ ਜਿੰਨੀ ਆਸ ਸੀ ਉਹਨਾਂ ਯਾਰ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਫਿਰ ਮਨ ਟੁੱਟਦਾ। ਮੋਗੇ ਨਾਲ ਸਾਹਿਬ ਨੂੰ ਡੇਪੇ ਰਾਤ ਤੇ ਹੁਣ ਸਾਡਾ ਤੇ ਕੁੜੀਆ ਇਨਕਲਾਬ ਫਸਿਆ ਸੀ ਸਾਡੇ, ਅਸੀਂ ਉਹ ਤੋਂ ਪੈਸੇ ਇਕੱਠੇ ਕਰ ਕਰ ਘੱਲਣ ਡਏ ਸੀ। ਮੈਨੂੰ ਬੜਾ ਦੁੱਖ ਲੱਗਾ ਕਿ ਗੁਰੂਆ ਉਧਰ ਉਧਰ ਬਰਫ਼ ਪਵੇ, ਮੈਂ ਸਟੋਰ ਦੇ ਬਾਹਰੋਂ ਬਰਫ਼ ਬੁਰਫ ਸਾਫ਼ ਕਰਕੇ ਨਾ ਤੇ ਮੈਂ ਅੰਦਰ ਆਣ ਕੇ ਨਾ ਬੈਠਾ, ਤੇ ਮੈਨੂੰ ਨਾ ਮੈਂ ਫੇਸਬੁੱਕ ਖੋਲੀ ਤੇ ਉੱਥੇ ਪਤਾ ਲੱਗਣ ਡਿਆ ਵੀ ਝੰਡਾ ਤੇ ਝੁੱਲ ਗਿਆ। ਤੇ ਮੈਂ ਨਾ ਫੋਨ ਕੀਤਾ, ਮੈਂ ਸਿੱਧਾ ਫੋਨ ਲਾਇਆ, ਮੈਂ ਵੀ ਸਾਹਿਬ ਮਤਲਬ ਇੱਦਾਂ ਨਾ ਕਰੋ ਵੀ ਸਾਡੇ ਤੇ ਮਤਲਬ ਆਪਣਾ ਇਨਕਲਾਬ ਭਗਤ ਸਿਆਂ, ਆਪਣਾ ਕਿਤੇ ਇਨਕਲਾਬ ਰਹਿ ਜਾਊਗਾ, ਆਪਾਂ ਤਾਂ ਕੋਰੀਆ ਵਾਲੀ ਟ੍ਰੇਨ ਲੁੱਟਣੀ ਸਵੇਰੇ, ਤੇ ਨਾ ਤੇਰੇ ਕੋਲ ਪੀਤੀ ਸਵੇਰੇ ਉੱਠੇ ਨਾ ਜਾਵੇ। ਤੇ ਮੈਨੂੰ ਕਹਿੰਦਾ ਮੈਂ ਐਮਪੀ ਆ, ਉਦੋਂ ਐਮਪੀ ਬਣ ਗਿਆ ਸੀ, ਐਮਪੀ ਆ ਤੂੰ, ਐਮਪੀ ਨੂੰ ਨਾ ਸਲਾਹਾਂ ਦੇ। bhagwant mann ਮੇਰੇ ਨਾਲ 4-4 ਘੰਟੇ ਗੱਲਾਂ ਕਰਦੇ ਰਹੇ, ਉਹ ਬੜੀਆਂ ਗੱਲਾਂ ਰਿਕਾਰਡ ਵੀ ਹੋਣਗੀਆਂ ਮਾਨਸ, ਚਲੋ ਮੈਂ ਉਹਨਾਂ ਉਸ ਗੱਲ 'ਚ ਨਹੀਂ ਪੈਂਦਾ। ਆਪਣੇ ਸੱਜਣਾਂ ਦੀਆਂ ਢੱਕੀਆਂ ਰਹਿਣ ਤਾਂ ਚੰਗੀਆਂ ਵਾ, ਚਾਹੇ ਚੰਗੀਆਂ ਹੋਣ ਚਾਹੇ ਮੰਦੀਆਂ ਹੋਣ, ਚਾਹੇ ਇਹਨਾਂ ਦੀਆਂ ਚਾਹੇ ਪੰਨੂ ਸਾਹਿਬ ਦੀਆਂ।
ਬੜੀ ਮਿੱਤਰਤਾ ਰਹੀ ਤੁਹਾਡੀ। ਕੀ ਕੁਛ ਤੋਂ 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 ਹੁਣ ਵੀ ਮਿੱਤਰ ਨੇ ਤੁਹਾਡੇ ਕੋਲ ਅਮਰੀਕਾ ਆਉਂਦੇ ਰਹੇ ਆ।
ਮੇਰੇ ਨਹੀਂ, ਮੇਰੇ ਮਿੱਤਰ ਨੇ, ਹੁਣ ਵੀ ਮਿੱਤਰ ਨੇ ਭਗਵੰਤ ਮਾਨ ਸਾਹਿਬ। ਹਾਂਜੀ ਹਾਂਜੀ ਹਾਂਜੀ।
ਕਿਵੇਂ ਪੰਜਾਬ ਦੀਆਂ ਹੁੰਦੀਆਂ ਸੀ ਗੱਲਾਂ ਫਿਰ? ਅਮਰੀਕਾ ਤੋਂ ਜਦੋਂ ਬੰਦਾ ਪੰਜਾਬ ਆਉਂਦਾ, ਉਹਨੂੰ ਇੱਕ ਡਰ ਸਤਾਉਂਦਾ ਕਿਤੇ ਸਾਨੂੰ ਏਅਰਪੋਰਟ ਤੇ ਨਾ ਰੋਕ ਲੈਣ, ਸਾਨੂੰ ਕਿਤੇ ਐ ਨਾ ਹੋਵੇ ਵੀ ਬਾਹਰ ਮੁੜ ਕੇ ਜਾ ਹੀ ਨਾ ਪਾਈਏ। ਡਰ ਨਹੀਂ ਲੱਗਦਾ ਤੁਹਾਨੂੰ?
ਤੇ ਹੜਦੂ ਲਾਹਨਤ ਆ ਇਹ, ਕਿਤੇ ਮੇਰੇ ਡੀਐਨਏ ਦੇ ਵਿੱਚ ਵੀ ਕਿਤੇ ਨਾ ਕਿਤੇ ਉਸ ਗੋਬਿੰਦ ਪਾਤਸ਼ਾਹ ਦਾ ਕਿਤੇ ਮੇਰੇ ਡੀਐਨਏ 'ਚ ਬਲੱਡ ਹੋਊਗਾ ਨਾ, ਤੇ ਉਹ ਮੈਨੂੰ ਲਾਹਨਤਾਂ ਨਾ ਪਾਊਗਾ ਜੇ ਮੈਂ ਇਸ ਗੱਲੋਂ ਹੀ ਡਰ ਗਿਆ। ਤੇ ਇਹਨੇ ਸਾਰੇ ਜਿੰਨੇ ਦੇ ਕਰੀਬੀ ਆ ਨਾ, ਇਹਨੇ ਸਾਰੇ ਕੱਲਾ ਕੱਲਾ ਫੜ ਫੜ ਠੋਕਿਆ, ਮੈਂਓ ਕੱਲਾ ਰਹਿ ਗਿਆ, ਹੁਣ ਮੇਰੀ ਵਾਰੀ ਆ।
ਤੁਸੀਂ ਹੁਣ ਬਾਹਰੋਂ ਅਮਰੀਕਾ ਤੋਂ ਆਏ ਹੋ, ਠੁਕਣ ਵਾਸਤੇ ਆਏ?
ਤੇ ਬਾਕੀ ਮੈਨੂੰ ਛਡਾ ਛਡੂ ਲਾਓਗੇ ਪਿੰਡ ਵਾਲਿਓ ਕਿ ਨਹੀਂ? ਆਹ ਸਾਡਾ ਚੋਣ ਨਿਸ਼ਾਨ ਆ।
ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਅੱਜ khadoor sahib ਪਹੁੰਚੇ ਹਾਂ ਕਿਉਂਕਿ ਜੋਧਵੀਰ ਜੋਧਾ, ਤੁਸੀਂ ਸੋਸ਼ਲ ਮੀਡੀਆ ਤੇ ਅਕਸਰ ਦੇਖਿਆ ਹੋਊਗਾ ਕਿ aam adami party ਦੇ ਲਈ ਬਹੁਤ ਸਰਗਰਮ ਸੀਗੇ, khadoor sahib ਪਹੁੰਚ ਗਏ। ਕਿਉਂ ਪਹੁੰਚੇ, ਸਾਰੀਆਂ ਗੱਲਾਂ ਕਰਾਂਗੇ। ਜੋਧੇ ਬਾਈ ਖੜ੍ਹ ਹੀ ਜਾਓ ਇੱਕ ਵਾਰੀ, ਕਿਉਂਕਿ ਖੜੇ ਦਾ ਹੀ ਖਾਲਸਾ ਹੁੰਦਾ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਬਾਈ, ਅਮਰੀਕਾ ਤੋਂ ਜਹਾਜ਼ ਫੜ ਕੇ ਸਿੱਧਾ khadoor sahib ਪਹੁੰਚੇ, bhagwant mann ਦੇ ਖਾਸਮ ਖਾਸ ਰਹੇ ਤੇ ਪ੍ਰਚਾਰ ਕਰ ਰਹੇ ਹੋ ਅੰਮ੍ਰਿਤਪਾਲ ਲਈ।
ਸੋ ਪਹਿਲਾਂ ਤਾਂ ਕਰਨ ਜੀ ਤੇ ਮੇਰਾ ਵੀਰ ਰਾਹੁਲ, ਜੀ ਆਇਆਂ ਨੂੰ।
ਜੀ।
ਸਾਡੇ ਮਾਝੇ ਦੀ ਧਰਤੀ ਤੇ ਤੁਸੀਂ ਪਹੁੰਚੇ ਹੋ, ਸੋ ਬਹੁਤ ਜੀ ਆਇਆਂ ਨੂੰ।
ਜੀ।
ਸੋ ਗੱਲਾਂ ਹੁੰਦੀਆਂ ਕਿ ਦੇਖੋ, aam adami party ਵਾਸਤੇ ਅਸੀਂ ਆਏ ਸੀ, ਆਪਣੇ ਪੰਜਾਬ ਵਾਸਤੇ। ਨਾ ਮੈਂ ਕਿਸੇ ਪਾਰਟੀ ਵਾਸਤੇ ਆਇਆ ਸੀ, ਨਾ ਕਿਸੇ ਬੰਦੇ ਵਾਸਤੇ ਆਇਆ ਸੀ। ਸਾਡਾ ਮਿੱਟੀ ਨਾਲ ਮੋਹ ਆ, ਸਾਡਾ ਧਰਤੀ ਨਾਲ ਮੋਹ ਆ, ਸਾਡਾ ਆਪਣੇ ਪੰਥ ਨਾਲ ਮੋਹ ਆ। ਤੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਡੇ ਪੰਜਾਬੀਆਂ ਦਾ ਸੁਭਾਅ ਰਿਹਾ ਵਾ ਕਿ ਅਸੀਂ ਤਗੜੇ ਨੂੰ ਲਲਕਾਰਿਆ ਤੇ ਮਾੜੇ ਨਾਲ ਹੀ ਖੜਦੇ ਰਹੇ ਆ। ਜੇ ਅਕਬਰ ਸੀ ਤੇ ਅਸੀਂ ਅਕਬਰ ਨਾਲ ਨਹੀਂ ਖਲੋਤੇ, ਅਸੀਂ ਦੁੱਲੇ ਭੱਟੀ ਦੇ ਫੈਨ ਆ, ਜਿੰਨੇ ਅਕਬਰ ਨੂੰ ਲਲਕਾਰਿਆ ਸੀ।
ਬਿਲਕੁਲ।
ਸੋ ਸਿੱਧੀਆਂ ਹੀ ਗੱਲਾਂ ਵਾ। ਸੋ ਪਹਿਲਾਂ ਜਦੋਂ ਅਕਾਲੀ ਦਲ ਦਾ ਉਹਨਾਂ ਨੇ ਇੰਨਾ ਇੱਥੇ ਨਰਕ ਬਣਾਇਆ ਸਾਰਾ ਕੁਝ, ਉਦੋਂ ਤੇ ਸਾਨੂੰ ਆਪ ਵਾਲੇ ਦਿਖੇ। ਮੇਰੇ ਵਧੀਆ ਮਿੱਤਰ ਨੇ ਮੁੱਖ ਮੰਤਰੀ ਸਾਹਿਬ ਮਾਨਯੋਗ bhagwant mann ਸੀਐਮ ਸਾਹਿਬ, ਸਤਿ ਸ੍ਰੀ ਅਕਾਲ। ਤੁਹਾਡਾ ਮਿੱਤਰ ਜੋਧਵੀਰ ਤੇ ਪੰਨੂ ਸਾਹਿਬ ਵੀ ਮੇਰੇ ਚਲੋ ਚੰਗੇ ਮਿੱਤਰ ਨੇ। ਪਰ ਕਰਨ ਜੀ, ਇਹਨਾਂ ਨੂੰ ਜਿੰਨਾ ਅਸੀਂ america ਤੋਂ ਪੈਸਾ ਇਕੱਠਾ ਕਰ ਕਰ ਸੁੱਟਿਆ ਇੱਧਰ ਨੂੰ, ਉਹਨਾਂ ਜਿੰਨੀ ਆਸ ਸੀ ਉਹਨਾਂ ਯਾਰ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਫਿਰ ਮਨ ਟੁੱਟਦਾ। ਪਰ ਫਿਰ ਜੇ ਹੁਣ ਗੱਲ ਅੰਮ੍ਰਿਤਪਾਲ ਸਿੰਘ ਦੀ ਕਰੀਏ, ਅੰਮ੍ਰਿਤਪਾਲ ਵਾਸਤੇ ਵੀ ਨਹੀਂ ਮੈਂ ਆਇਆ, ਮੈਂ ਕਿਸੇ ਪਰਸਨ ਵਾਸਤੇ ਨਹੀਂ ਮੈਂ ਆਇਆ, ਮੈਂ ਆਇਆ ਵਾਂ ਆਪਣੇ ਪੰਥ ਵਾਸਤੇ, ਆਪਣੀ ਕੌਮ ਵਾਸਤੇ। ਕਹਿੰਦੇ ਕਿ ਪੰਥ ਦਾ ਮਿਹਣਾ ਬਹੁਤ ਮਾੜਾ ਹੁੰਦਾ। ਸਾਨੂੰ ਅੱਜ ਤੱਕ ਕਹਿੰਦੇ ਆ ਕਿ khadoor sahib ਵਾਲਿਆਂ ਨੇ ਬੀਬੀ ਖਾਲੜਾ ਨੂੰ ਹਰਾਤਾ। ਇੱਥੇ ਸ਼ਾਇਦ ਤੁਹਾਨੂੰ ਗੱਲ ਹੋਰ ਹਿਸਾਬ ਨਾਲ ਮਹਿਸੂਸ ਹੁੰਦੀ ਹੋਊਗੀ, ਪਰ ਜਦੋਂ ਇੱਥੋਂ ਅਸੀਂ 30,000 ਮੀਲ ਦੂਰ ਬੈਠੇ ਆ, ਸੱਤ ਸਮੁੰਦਰ ਪਾਰ, ਜਦੋਂ ਕੋਈ ਉੱਥੇ ਤੁਹਾਨੂੰ ਕੋਈ ਕਹਿੰਦਾ ਨਾ ਆ ਮਾਝੇ ਵਾਲਿਆਂ ਨੇ ਹਰਾਤਾ, ਉਹ ਗੱਲ ਬੜੀ ਹਿੱਟ ਕਰਦੀ ਆ। ਸੋ ਆਪਣਾ ਫਰਜ਼ ਪਛਾਣਦੇ ਹੋਏ ਮੈਂ ਤੇ ਹੁਣ ਇੱਥੇ ਆਇਆ ਵਾਂ ਕਿ ਆਪਣੇ, ਮੈਂ ਫਿਰ ਕਹਿ ਕਿ ਮੈਂ ਕਿਸੇ ਪਰਸਨ ਵਾਸਤੇ ਨਹੀਂ ਆਇਆ। ਜਿਹੜਾ ਵੀ ਸਾਡੇ ਪੰਜਾਬ ਦੀ ਗੱਲ ਕਰੂਗਾ, ਹੱਕ 'ਚ ਖਲੋਊਗਾ, ਅਸੀਂ ਜਿਹੜਾ ਟੱਕ 'ਚ ਖਲੋਊਗਾ ਅਸੀਂ ਉਹਦੇ ਵਿਰੋਧੀ ਆ, ਤੇ ਜਿਹੜਾ ਪੰਜਾਬ ਦੇ ਹੱਕ 'ਚ ਖਲੋਊਗਾ, ਚਾਹੇ ਉਹ ਪੰਥਕ ਹੋਵੇ ਚਾਹੇ ਕੋਈ ਹੋਵੇ, ਅਸੀਂ ਉਹਦੇ ਨਾਲ ਤੁਰਾਂਗੇ।
ਉਹਦੇ ਨਾਲ ਤੁਰਾਂਗੇ, ਬਿਲਕੁਲ। ਪਿਛਲੀਆਂ ਚੋਣਾਂ ਦੇ ਵਿੱਚ ਵੀਰੇ ਤਾੜੀਆਂ ਵੱਜ ਗਈਆਂ, ਪਿੰਡ ਪੂਰਾ ਨਾਲ ਖੜਾ। ਭਾਸ਼ਣ ਦੀ ਕਲਾ ਤਾਂ ਤੁਹਾਡੇ 'ਚ ਹੈ। ਹਾਂਜੀ।
ਪਿਛਲੀਆਂ ਚੋਣਾਂ 'ਚ ਆਪ ਦੀ ਬਹੁਤ ਹਮਾਇਤ ਕੀਤੀ ਆ।
ਬਿਲਕੁਲ, ਮੈਨੂੰ ਚੇਤੇ ਆ ਵੀਰੇ, ਪਿਛਲੀ ਵਾਰੀ ਵੀ ਏਅਰਪੋਰਟ ਤੇ ਤੁਸੀਂ ਉਤਰੇ 17 ਚ ਤੇ ਐਨ ਝੰਡਾ ਲਹਿਰਾਉਂਦੇ ਹੀ ਆਏ ਸੀਗੇ ਵੀ ਨਹੀਂ ਐਤਕੀ ਝਾੜੂ ਨੂੰ ਜਿਤਾਉਣਾ ਹੈਗਾ। ਐਤਕੀ ਫੇਰ ਜਹਾਜ਼ ਫੜ ਕੇ khadoor sahib ਆ ਗਏ।
ਜੀ ਬਿਲਕੁਲ, ਮਤਲਬ ਤੁਸੀਂ ਵੇਖੋ ਨਾ ਕਿ ਸਾਡੇ ਨਾਲ ਆਹ ਪਿੰਡ ਆ, ਤੁਸੀਂ ਸਾਡੀਆਂ ਪਿਛਲੀਆਂ ਆਪਣੀਆਂ ਵੋਟਰ ਲਿਸਟਾਂ ਵੇਖ ਲਓ, ਰਿਜ਼ਲਟ ਵੇਖ ਲਓ, ਆ ਮੇਰੇ ਪਿੰਡ ਦਾ ਸਾਰਾ ਯੂਥ ਪਿੱਛੇ ਖਲੋਤਾ ਵਾ। ਮੈਂ ਇਹ ਬਿਲਕੁਲ ਅਨਫਿਲਟਰਡ ਹੋਊਗਾ ਸਾਰਾ, ਤੁਸੀਂ ਸਵਾਲ ਪੁੱਛ ਲਓ, ਨਸ਼ਿਆਂ ਬਾਬਤ ਪੁੱਛ ਲਓ। ਗੱਲ ਤਾਂ ਇਹ ਹੈ ਨਾ ਕਿ ਜਿਹਦੇ ਅਕਾਲੀ ਕਾਂਗਰਸ ਜਿਹਦੇ ਅਸੀਂ ਸਿਰਫ ਚਿਹਰੇ ਬਦਲਨੇ ਸੀ, ਤੇ then ਸਾਡੇ ਕੋਲ option C white like blue, white blue, ਅਸੀਂ ਮਤਲਬ ਉਹਨੂੰ ਕਰੀ ਵੀ ਆ, ਉਹ ਨੀਲਾ ਚਿੱਟਾ, ਨੀਲਾ ਚਿੱਟਾ, ਨੀਲੇ ਬਗਲੇ, ਨੀਲੇ ਕੀ ਬੋਲਦੇ ਤੇ ਨੀਲੇ ਮੋਰ, ਆਹੋ, ਇਹ ਵੀ ਚੋਰ ਤੇ ਉਹ ਵੀ ਚੋਰ। ਅਸੀਂ ਵੇਖਿਆ ਸੀ ਨਵਾਂ ਕਿ ਉਹਨੂੰ ਲਿਆਵਾਂਗੇ ਕਿ ਨਵਾਂ ਬਦਲ, ਇਮਾਨਦਾਰ, ਕੱਟੜ ਇਮਾਨਦਾਰ, ਤੇ ਕੱਟੜ ਇਮਾਨਦਾਰ 10,000 ਕਰੋੜ ਰੁਪਏ ਦੀ ਸ਼ਰਾਬ ਪੀ ਕੇ, ਉਹ ਲਾਲਾ ਜੀ ਕਹਿੰਦੇ ਸੀ ਕਿ ਸ਼ਰਾਬ ਨਹੀਂ ਪੀਂਦੇ ਤੇ ਸ਼ਰਾਬ ਦੇ ਪੈਸੇ ਖਾ ਕੇ ਵੇਖੋ। ਮਤਲਬ ਗੱਲ ਗਈ ਕਿੱਧਰ ਨੂੰ? ਨਸ਼ਾ ਕੀ ਨਸ਼ਾ ਯਾਰ, ਇੱਥੇ ਸਾਰਾ ਸਰਹੱਦ ਪਾਰੋਂ ਆਈ ਜਾਂਦਾ, ਇਹ ਟੋਟਲੀ ਕ੍ਰੈਪ ਆ। ਮੈਂ america ਦੀਆਂ ਸਟਰੀਟਸ ਦਾ ਹਾਲ ਦੇਖ ਕੇ ਆਇਆ ਵਾਂ। I am very well known like, ਪਰ ਕੀ ਆ ਡਰੱਗ ਸਾਰੀ ਉੱਥੋਂ ਦੀ ਨਹੀਂ, ਦਿੱਲੀ ਦੀ ਬਣੀ ਯਾਰ ਸਿੰਥੈਟਿਕ ਡਰੱਗ। ਸਾਡੇ ਆ ਜਿਹੜੀਆਂ ਮੌਤਾਂ ਹੋਣ ਡੀਆਂ ਵਾ, ਕੁਦਰਤੀ ਨਸ਼ਾ ਜਿਹੜਾ ਵਾ, ਚਾਹੇ ਉਹ ਭੰਗ ਆ ਜਿਹਨੂੰ ਆਪਾਂ ਵੀਡ ਵੀ ਕਹਿ ਦਿੰਦੇ ਆ, ਚਾਹੇ ਓਪੀਅਮ ਆ ਜਿਹਦੇ ਪੇਨ ਕਿਲਰ ਸਾਲਟ ਆਉਂਦੇ ਆ, ਕੁਦਰਤੀ ਨਸ਼ਾ ਕੋਈ ਨੁਕਸਾਨ ਨਹੀਂ ਕਰਦਾ। ਬਟ ਆ ਜਿਹੜਾ ਵਾ ਲੈਬਸ 'ਚ ਬਣਿਆ ਵਾ ਜਿਹੜਾ, ਇਹ ਜਿਹੜੀਆਂ ਡੈਥ ਹੁੰਦੀਆਂ ਮੁੰਡੇ ਦੀਆਂ, ਟੀਕਾ ਲਾਇਆ ਤੇ ਉਸੇ ਵੇਲੇ ਮੌਤ, ਕੁਦਰਤੀ ਪੇਨ ਕਿਲਰ ਕਦੀ ਡੈਥ ਨਹੀਂ ਕਰਦਾ।
ਬਾਹਰ ਬੈਠੇ, america ਬੈਠੇ ਦਾ ਫਿਰ ਦਿਲ ਦੁਖਦਾ ਜਦੋਂ ਤਸਵੀਰਾਂ ਪਹੁੰਚਦੀਆਂ ਕਿ ਅੱਜ ਨਾੜਾਂ ਦੇ ਵਿੱਚ ਹੀ ਸੂਈ ਰਹਿ ਗਈ, ਅੱਜ ਆਪਣਾ ਇੱਕ ਹੋਰ ਮੁੰਡਾ ਨਸ਼ੇ ਦੀ ਭੇਟ ਚੜਿਆ?
ਮੈਂ ਨਾ ਹੁਣ ਉਹਨਾਂ ਗੱਲਾਂ ਨੂੰ ਚੇਤੇ ਨਹੀਂ ਕਰਨਾ ਚਾਹੁੰਦਾ ਵੀ 6 6.25 ਫੁੱਟ ਜਵਾਨ, 2 ਕੁਇੰਟਲ ਤੇ 30 ਕਿਲੋ ਭਾਰ, ਤੇ ਜਦੋਂ ਰੇਡ ਪਾਉਂਦਾ ਸੀ ਨਾ ਮੁੰਡਾ, ਤੇ ਉਹਨਾਂ ਜਾਫੀ ਉਹਦੇ ਨਾ ਥੱਲੇ ਉਹ ਗਿੱਟੇ ਨੂੰ ਪੈ ਗਿਆ, ਉਹ ਮੁੰਡਾ ਡਿੱਗ ਪਿਆ ਤੇ ਜਾਫੀ ਉਹਦੇ ਉੱਤੇ ਆਇਆ ਨਾ, ਉਹਨੇ ਨਾ ਦੋਵੇਂ ਬਾਹਾਂ ਦਾ ਹਲਾਰਾ ਮਾਰਿਆ ਐਦਾਂ ਤੇ ਜਾਫੀ ਨੂੰ ਨਾ ਦੋਵੇਂ ਬਾਹਾਂ ਤੇ ਚੁੱਕ ਕੇ ਤੇ ਤੋੜ ਕੇ ਮਗਰਲੇ ਬੰਨੇ ਮਾਰਿਆ। ਮੈਂ ਨਾਂ ਨਹੀਂ ਲੈਣਾ ਮੁੰਡੇ ਦਾ। ਤੇ ਉਹ ਮਤਲਬ ਐਦਾਂ ਦੇ ਸਾਡੇ ਮੁੰਡੇ ਤੁਰ ਗਏ ਯਾਰ। ਮਾਨ ਸਾਹਿਬ bhagwant mann ਮੇਰੇ ਨਾਲ 4-4 ਘੰਟੇ ਗੱਲਾਂ ਕਰਦੇ ਰਹੇ, ਉਹ ਬੜੀਆਂ ਗੱਲਾਂ ਰਿਕਾਰਡ ਵੀ ਹੋਣਗੀਆਂ ਮਾਨਸ। ਚਲੋ ਮੈਂ ਉਸ ਗੱਲ 'ਚ ਨਹੀਂ ਪੈਂਦਾ, ਆਪਣੇ ਸੱਜਣਾਂ ਦੀਆਂ ਢੱਕੀਆਂ ਰਹਿਣ ਤਾਂ ਚੰਗੀਆਂ ਵਾ, ਚਾਹੇ ਚੰਗੀਆਂ ਹੋਣ ਚਾਹੇ ਮੰਦੀਆਂ ਹੋਣ, ਚਾਹੇ ਇਹਨਾਂ ਦੀਆਂ ਚਾਹੇ ਪੰਨੂ ਸਾਹਿਬ ਦੀਆਂ। ਪਰ ਜਿਹੜੀ ਪੰਜਾਬ ਨਾਲ ਇਹਨਾਂ ਨੇ ਪੰਜਾਬ ਨੂੰ ਪਿੱਠ ਵਿਖਾਈ ਆ ਕੁਰਸੀਆਂ ਤੇ ਬਹਿ ਕੇ, ਉਹ ਕਹਿੰਦਾ ਗਰਦਨ, ਮਾਨ ਸਾਹਿਬ ਬੜਾ ਕਹਿੰਦੇ ਨੇ ਆ ਕਿ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ, ਬੇਸ਼ਰਮਾਂ ਦਾ ਨੀਵੀਂ ਪਾ ਕੇ ਸਰ ਜਾਂਦਾ। ਪਰ ਸਾਰਿਆਂ ਦਾ ਨੀਵੀਂ ਪਾ ਕੇ ਨਹੀਂ ਸਰ ਜਾਂਦਾ, ਕਈਆਂ ਦਾ ਕੁਰਸੀ ਤੇ ਬਹਿ ਕੇ ਵੀ ਸਰ ਜਾਂਦਾ, ਕਈਆਂ ਦਾ ਕੁਰਸੀ ਲੈ ਕੇ ਵੀ ਸਰ ਜਾਂਦਾ। ਇਹਨਾਂ ਧੌਣਾਂ 'ਚ ਸਰੀਆ ਰੱਖਣ ਲਈ ਬੜਾ ਕੁਝ ਝੱਲਣਾ ਪੈਂਦਾ, ਬੜਾ ਕੁਝ ਜਰਨਾ ਪੈਂਦਾ ਵਾ। ਸੋ
ਬਾਈ ਆਓ, ਕਿਉਂਕਿ ਇੱਥੇ ਜੇ ਆ ਜਾਓ, america ਤੋਂ ਜਦੋਂ ਬੰਦਾ ਪੰਜਾਬ ਆਉਂਦਾ ਉਹਨੂੰ ਇੱਕ ਡਰ ਸਤਾਉਂਦਾ ਕਿਤੇ ਸਾਨੂੰ ਏਅਰਪੋਰਟ ਤੇ ਨਾ ਰੋਕ ਲੈਣ, ਸਾਨੂੰ ਕਿਤੇ ਐ ਨਾ ਹੋਵੇ ਵੀ ਬਾਹਰ ਮੁੜ ਕੇ ਜਾ ਹੀ ਨਾ ਪਾਈਏ। ਡਰ ਨਹੀਂ ਲੱਗਦਾ ਤੁਹਾਨੂੰ?
ਯਾਰ ਵੇਖੋ, ਗੱਲਾਂ ਕਰਨ ਸਿਆਂ ਦੋ ਆ। ਜੇ ਤੇ ਆਪਣੀ ਮੈਨੂੰ ਇੱਕ ਗੱਲ ਪਤਾ ਵਾ, ਮੈਂ ਪਾਪੀ ਬੰਦਾ ਜਿਸ ਧਰਤੀ ਤੇ ਜੰਮਿਆ ਨਾ, ਇਸ ਧਰਤੀ ਵਾਸਤੇ ਧੰਨ ਧੰਨ ਪੁੱਤਰਾਂ ਦੇ ਦਾਨੀ ਕਲਗੀਧਰ ਪਾਤਸ਼ਾਹ ਨੇ, ਉਹਨੇ ਚਾਰ ਪੁੱਤ ਵਾਰੇ ਇਸ ਧਰਤੀ ਤੋਂ। ਇੱਕ ਵਾਰੀ ਅੱਖਾਂ ਬੰਦ ਕਰਕੇ ਆਪਣੇ ਦਿਮਾਗ ਸੋਚ ਕੇ ਵੇਖੋ ਕਿ ਜਿਹੜੀ ਧਰਤੀ ਤੋਂ ਪੁੱਤਰਾਂ ਦੇ ਦਾਨੀ ਧੰਨ ਧੰਨ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣਾ ਸਾਰਾ ਪਰਿਵਾਰ ਵਾਰਤਾ, ਜੇ ਇਸ ਧਰਤੀ ਤੋਂ ਉਹਨੇ ਚਾਰ ਪੁੱਤ ਵਾਰੇ ਹੋਣਗੇ, ਯਾਰ ਇਸ ਧਰਤੀ 'ਚ ਕੀ ਖਾਸ ਹੋਊਗਾ ਵੀ ਜਿਹਦੇ ਵਾਸਤੇ ਸਾਰਾ ਪਰਿਵਾਰ ਵਾਰਿਆ? ਤੇ ਕੀ ਮਤਲਬ ਇਸ ਧਰਤੀ ਤੇ ਆਉਣ ਵਾਸਤੇ ਯਾਰ ਅਮਰੀਕਨ ਪਾਸਪੋਰਟ। ਅੱਛਾ, ਤੇ ਮੈਂ ਆਪਣੀ ਧਰਤੀ ਦੀ ਗੱਲ ਕਰਨ ਨੂੰ ਜੇ ਅਸੀਂ ਇਹਨਾਂ ਗੱਲਾਂ ਤੋਂ ਹੀ ਡਰਨ ਲੱਗ ਪਏ ਤੇ ਹੜਦੂ ਲਾਹਨਤ ਆ। ਇਹ ਕਿਤੇ ਮੇਰੇ ਡੀਐਨਏ ਦੇ ਵਿੱਚ ਵੀ ਕਿਤੇ ਨਾ ਕਿਤੇ ਉਸ ਗੋਬਿੰਦ ਪਾਤਸ਼ਾਹ ਦਾ ਕਿਤੇ ਮੇਰੇ ਡੀਐਨਏ 'ਚ ਬਲੱਡ ਹੋਊਗਾ ਨਾ, ਤੇ ਉਹ ਮੈਨੂੰ ਲਾਹਨਤਾਂ ਨਾ ਪਾਊਗਾ ਜੇ ਮੈਂ ਇਸ ਗੱਲੋਂ ਹੀ ਡਰ ਗਿਆ ਤੇ। ਸੋ ਕੋਈ ਨਹੀਂ, ਜਿੰਨੀ ਲਿਖੀ ਆ ਨਾ ਤੇ ਕਰਮਾਂ ਤੋਂ ਵੱਧ ਕੁਝ ਮਿਲਣਾ, ਤੇ ਜਿੰਨੀ ਮੇਰੀ ਆਈ ਆ, ਨਾ ਇੱਥੇ ਕੋਈ ਮਾਈ ਦਾ ਲਾਲ ਜੰਮਿਆ ਵਾ, ਨਾ ਤੇ ਮੈਨੂੰ ਉਹ ਤੋਂ ਵੱਧ ਜ਼ਿੰਦਗੀ ਦੇ ਸਕਦਾ ਤੇ ਨਾ ਮੇਰੀ ਘਟਾ ਸਕਦਾ। ਜਿੰਨੀ ਵਧਣੀ ਘਟਣੀ ਹੋਈ ਉਹ ਸਾਰੀ ਅਕਾਲ ਪੁਰਖ ਦੇ ਹੱਥ ਆ। ਤੇ ਬਾਕੀ ਆਪਣੀ ਧਰਤ ਦੀ, ਪੰਜਾਬ ਦੀ ਜਿਹੜੀ ਉਹ ਗੱਲ ਕਰਾਂਗੇ। ਤੇ ਆਹ ਸਾਡਾ ਚੋਣ ਨਿਸ਼ਾਨ ਆ ਸਾਡੇ ਵੀਰ ਦਾ। ਆਹ ਵੇਖੋ ਸਾਡਾ ਬਾਈ ਦੀਪ, ਦੀਪ ਵੀਰਾ ਵੀ ਕਹਿੰਦਾ ਹੁੰਦਾ ਸੀ ਨਾ ਵੀ ਤੁਸੀਂ ਚਲੋ ਡਰ ਦੀ ਗੱਲ ਕਰਦੇ ਜੇ, ਦੀਪ ਵੀਰਾ ਕਹਿੰਦਾ ਨਾ ਕਲਾ ਵਰਤਦੀ ਆ, ਲੋਕੀ ਹੱਸਦੇ ਹੁੰਦੇ ਸੀ। ਇਹ ਕਲਾ ਵਾਕਿਆ ਹੀ ਵਰਤਦੀ ਆ। ਇਹ ਜਦੋਂ ਪਰਮਾਤਮਾ ਕਲਾ ਵਰਤਾਉਂਦਾ ਨਾ, ਕਿਸੇ ਨੇ ਸਵਾਲ ਕੀਤਾ ਕਿ 7200 ਹਾਥੀ ਨੂੰ ਕਿੱਦਾਂ ਮਾਰ ਸਕਦਾ, ਐਡਾ ਵੱਡਾ ਹਾਥੀ? ਉਹ ਕਹਿੰਦਾ ਤੂੰ ਹਾਥੀ ਵੇਖਿਆ, ਤੂੰ 7200 ਨਹੀਂ ਵੇਖਿਆ। ਤੂੰ ਯਾਰ ਦੇਖ, ਜਿਹਨੂੰ ਗੋਬਿੰਦ ਪਾਤਸ਼ਾਹ ਨੇ ਥਾਪੜਾ ਦਿੱਤਾ ਹੋਊਗਾ ਯਾਰ, ਉਹ ਮਤਲਬ ਕੈਸਾ ਕੈਸਾ ਰੂਹਾਨੀ ਉਹ ਮਤਲਬ ਅਕਾਲ ਪੁਰਖ ਆਪ ਕਿਸੇ ਬੰਦੇ ਨੂੰ ਥਾਪੜਾ ਦੇ ਦੇ ਤੇ ਯਾਰ ਉਹਦੇ ਅੱਗੇ ਹਾਥੀ ਕੀ ਹੈ ਨਾਗਣੀਆਂ ਨਾ ਮਾਰਨੇ, ਦੱਸ। ਸੋ ਉਸੇ ਅਕਾਲ ਪੁਰਖ ਦੀ ਕਿਰਪਾ ਵਾ, ਇਹ ਕਲਾ ਹੀ ਵਰਤਦੀ ਆ। ਜਦੋਂ ਨਹੀਂ ਤੇ ਮੇਰੇ ਵਰਗਾ ਲੱਖਾਂ ਐਬਾ, ਲੱਖਾਂ ਐਬੀ, ਮਤਲਬ ਆ ਦੁਨੀਆਦਾਰੀ ਪੈਸੇ ਦੇ ਪਿੱਛੇ ਨੱਠਿਆ ਫਿਰਦਾ ਬੰਦਾ ਆਣ ਕੇ ਇਦਾਂ ਦੀਆਂ ਗੱਲਾਂ ਕਰੇ, ਨਹੀਂ ਕਰ ਸਕਦਾ। ਇਹ ਪ੍ਰਮਾਤਮਾ ਹੀ ਕਰਾਉਣ ਵਾਲਾ। ਉਹ ਜਿਹੜਾ ਵੇਖੋ ਜਿੱਧਰ ਨੂੰ ਝੰਡਾ ਝੁਲਦਾ ਨਾ, ਉਹ ਨੀਲਾ ਜਾਂ ਕੇਸਰੀ, ਹਵਾ ਵੀ ਉਧਰ ਨੂੰ ਚੱਲਦੀ ਆ। ਝੰਡਾ ਨਹੀਂ ਝੁਲਦਾ, ਉਹ ਝੰਡਾ ਆਪ ਝੁਲਦਾ, ਫੇਰ ਹਵਾ ਉਧਰ ਨੂੰ ਚੱਲਦੀ ਆ। ਸੋ ਇਹੀ ਕਲਾ ਵਰਤਦੀ ਆ।
ਤੁਹਾਨੂੰ ਲੱਗਦਾ ਕਿ ਹਵਾ ਝੁੱਲ ਰਹੀ ਹੈ ਇਸ khadoor sahib ਚ ਅੰਮ੍ਰਿਤਪਾਲ ਦੇ ਹੱਕ 'ਚ?
ਬਿਲਕੁਲ ਬਿਲਕੁਲ। ਇਹ ਤਾਂ ਹੁਣ ਮੈਨੂੰ ਮੈਂ ਪਰ ਨਾਲ ਇੱਥੋਂ ਇੱਕ ਮੈਂ ਨਾਲ ਗੱਲ ਸੰਗਤ ਨੂੰ ਗੱਲ ਦੱਸ ਦੇਣਾ ਚਾਹੁੰਦਾ ਕਿ ਓਵਰ ਕੌਨਫੀਡੈਂਸ ਨਾ ਹੋਣ। ਸਾਡੇ ਬੰਦੇ ਬਹੁਤ ਜ਼ਿਆਦਾ ਓਵਰ ਕੌਨਫੀਡੈਂਸ ਨੇ। ਇਸੇ ਹਲਕੇ 'ਚ ਆਹ ਤੇ ਸਾਡਾ ਹੈ ਹੀ ਪੰਥਕ ਹਲਕਾ ਵਾ, ਇੱਥੇ ਪ੍ਰਚਾਰ ਕਰੀ ਜਾਂਦੇ ਆ। ਮੈਂ ਭਾਈ ਸਾਹਿਬ ਦੇ ਮਾਤਾ ਜੀ ਦੇ ਨਾਲ ਵੀ ਗਿਆ ਵਾਂ, ਬਾਪੂ ਨਾਲ ਵੀ ਗਿਆ ਵਾਂ, ਸੌਰੀ, ਇੱਧਰ ਭਿੱਖੀਵਿੰਡ ਵੱਲ ਵੀ। ਪਰ ਇੱਧਰ ਸਾਨੂੰ ਲੋੜ ਆ ਦੂਜੇ ਹਲਕਿਆਂ ਦੇ ਵਿੱਚ ਤੇ ਜਿਨ੍ਹਾਂ ਜਿਨ੍ਹਾਂ ਨੇ ਤੇ ਇਲੈਕਸ਼ਨਾਂ ਭੁਗਤਾਈਆਂ ਵਾ, ਆਖਰੀਆਂ ਦੋਵਾਂ ਮੇਰੇ ਭਰਾ ਵੀ ਨਾਲ ਬੈਠੇ ਨੇ ਜਿਨ੍ਹਾਂ ਨੇ ਸਰਪੰਚੀਆਂ ਭੁਗਤਾਈਆਂ, ਦੂਜੀਆਂ ਸਾਰੀਆਂ ਭੁਗਤਾਈਆਂ ਵਾ।
ਜੀ,
ਆ ਮੇਰਾ ਮਿੱਤਰ ਯੋਧਾ ਹੋਵੇ, ਯੋਧੇ ਆ ਜਾ ਲਾਗੇ, ਇਹ ਆਪਣੇ ਸਰਾਂ ਤੋਂ। ਸੋ ਜਿਹੜਾ ਆਖਰੀ ਦਿਨ ਦੇ ਵਿੱਚ ਵੋਟਾਂ ਜਿਹੜੀਆਂ ਵਿਕਣੀਆਂ, ਉਹ ਵਿਕਣੀਆਂ ਆਖਰੀ ਦਿਨ ਦੇ ਵਿੱਚ। ਸਾਡੇ ਹਲਕੇ ਦੇ ਵਿੱਚ 23% ਜਨਰਲ ਵੋਟ ਆ, ਜੱਟ ਵੋਟ ਜਿਹੜੀ ਆ 23% ਆ, ਤੇ 23% ਚੋਂ ਮੇਰੇ ਹਿਸਾਬ ਨਾਲ 4-5% ਸਾਡੀ ਬਾਹਰ ਬੈਠੀ ਆ, ਜਿਹੜੀ ਵੋਟ ਇੱਥੇ ਨਹੀਂ ਆ। ਤੇ 23 20 ਰਹਿ ਗਈ, 3 ਲਾ ਲਈ ਆਪਾਂ, ਤੇ 20 ਦੇ ਵਿੱਚੋਂ ਸਾਰੀ ਦੀ ਸਾਰੀ 20% ਤੇ ਅੰਮ੍ਰਿਤਪਾਲ ਨੂੰ ਪੈਣੋਂ ਰਹੀ। ਜੇ 12, 14, 15% ਵੀ ਪੈ ਜਾਂਦੀ ਆ ਤੇ ਐਸਸੀ ਵੋਟ ਦੇ ਵਿੱਚ ਜਿਹੜੀ ਆ, ਐਸਸੀ ਵੋਟ ਦੇ ਵਿੱਚੋਂ ਬੜੀ ਵੱਡੀ ਗਿਣਤੀ ਹੈਗੀ ਆ ਆਪ ਦੇ ਨਾਲ ਵੀ ਤੇ ਭਾਜਪਾ ਦੇ ਨਾਲ ਵੀ। ਹੁਣ ਇੱਥੋਂ ਲਾਗੋਂ ਹੀ ਸਾਡੇ ਟਰੈਕਟਰ ਚੋਰ ਆ ਐਮਐਲਏ, ਪਹਿਲਾਂ ਅਕਾਲੀਆਂ ਦਾ ਸੀ ਮੰਨਾ ਐਮਐਲ ਚੋਰ, ਉਹ ਹੁਣ ਹੈਗਾ ਭਾਜਪਾ ਦੇ ਵਿੱਚ। ਹੁਣ ਉਹਨੇ ਪਿਛਲੀ ਵਾਰੀ ਵੀ ਵੋਟਾਂ ਖਰੀਦੀਆਂ ਵਾ। ਹੁਣ ਜੇ ਉਹਨੇ ਮੰਨ ਲਓ 10-20 ਹਜ਼ਾਰ ਵੋਟ ਵੀ ਖਰੀਦ ਲਈ ਉਹਨੇ, ਸਾਰੇ ਪਿੰਡਾਂ 'ਚ 20,000 ਵੋਟ ਖਰੀਦ ਲਈਏ ਤੇ 20,000 ਇੰਟੂ 2 40,000 ਹੋ ਗਈ ਨਾ, ਸਾਨੂੰ 40,000 ਉਹਨੇ ਹਿੱਟ ਕਰਨਾ ਸਾਨੂੰ। ਤੇ ਆਮ ਮਤਲਬ ਮੈਂ ਕਨਫਿਊਜ਼ ਵੀ ਹਾਂ ਇਸ ਚੀਜ਼ ਤੇ, ਜਾਂ ਤੇ ਅਸੀਂ ਲੱਖ 1.5 ਲੱਖ ਵੋਟ ਦੇ ਨਾਲ ਜਿੱਤਾਂਗੇ, ਜੇ ਅਸੀਂ ਇਹ ਇਲੈਕਸ਼ਨ ਹਾਰੀ ਤੇ ਅਸੀਂ 20-20 ਹਜ਼ਾਰ ਦੇ ਨਾਲ। ਓਵਰ ਕੌਨਫੀਡੈਂਸ ਨਾ ਹੋ ਮੇਰੇ ਵੀਰ, ਤੇ ਬਿਲਕੁਲ ਅਸੀਂ ਨਹੀਂ ਵੋਟਾਂ ਖਰੀਦਣੀਆਂ, ਨਾ ਹੀ ਸ਼ਰਾਬਾਂ ਪਿਉਣੀਆਂ ਵਾ। ਪਰ ਜੇ ਹੁਣ ਇਸ ਆਂਦੇ ਵੀ ਜੇ ਨੱਚਣ ਲੱਗ ਪਈ ਫਿਰ ਘੁੰਡ ਕਾਹਦਾ, ਜੇ ਹੁਣ ਵੋਟਾਂ 'ਚ ਖਲੋਣਾ ਵਾ ਇੱਥੇ ਸਾਰਾ ਕੁਝ ਕਰਨਾ ਪੈਣਾ ਵਾ। ਇਹ ਹੁਣ ਜੇ ਇੱਥੇ ਪਿਛਲੀ ਵਾਰੀ ਆਪ ਜਿੱਤੀ ਆ ਇੱਥੇ ਸਾਡੇ ਤਿੰਨਾਂ ਪਿੰਡਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਪਿਆਰਿਓ, ਮੈਂ ਚੱਲਦੀ ਇੰਟਰਵਿਊ, ਸੌਰੀ, ਆਜੋ ਆਜੋ। ਤੇ ਆਪਣਾ ਅਸੀਂ ਚੱਲੇ ਆਪ ਦੀਆਂ ਚਾਹੋ ਹੈਗੀ ਸੀ ਇਲੈਕਸ਼ਨ। ਹੁਣ ਆ ਮੇਰਾ ਭਰਾ ਵਾ, ਵੱਡਾ ਭਰਾ ਮੇਰਾ, ਹੁਣ ਇਹਨਾਂ ਇਹ ਪਿੰਡ ਰਹਿੰਦੇ ਨੇ। ਹੁਣ ਜੇ ਇਹਨਾਂ ਨੇ ਇਲੈਕਸ਼ਨ ਭੁਗਤਾਈਆਂ, ਚਾਹੇ ਆਪ ਦੀ ਹੀ ਚਾਹੇ ਕੋਈ ਆ, ਤੇ ਹੁਣ ਜਿਹੜੇ ਪੀਣ ਵਾਲੇ ਆ ਉਹਨਾਂ ਨੇ ਸਰਦਾਰੀ ਸ਼ਾਮ ਨੂੰ ਘਰ ਜਾ ਕੇ ਸਰਪੰਚ ਸਾਹਿਬ, ਚੇਅਰਮੈਨ ਸਾਹਿਬ ਕਹਿ ਦੇਣਾ। ਵੇਖੋ ਬੜੀ ਸਪਸ਼ਟ ਗੱਲ ਆ, ਜਿਹਨੂੰ ਕੋਈ ਦਵਾ ਦਾਰੂ ਨੂੰ ਲੋੜ ਆ, ਭੈਣ ਭਰਾ ਨੇ ਸਰਦਾਰ ਜੀ ਆਣ ਕੇ ਬੂਹਾ ਖੜਕਾਉਣਾ। ਉੱਥੇ ਨਾ Kejriwal ਨੇ ਉੱਠਣਾ ਵਾ ਤੇ ਨਾ bhagwant mann ਬਰਗਰ ਸਾਹਿਬ ਨੇ ਉੱਠਣਾ ਵਾ। ਠੀਕ ਆ।
ਬੜੀ ਮਿੱਤਰਤਾ ਰਹੀ ਤੁਹਾਡੀ। ਕੀ ਕੁਛ ਤੋਂ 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 ਹੁਣ ਵੀ ਮਿੱਤਰ ਨੇ ਤੁਹਾਡੇ ਕੋਲ america ਆਉਂਦੇ ਰਹੇ ਆ।
ਮੇਰੇ ਨਹੀਂ, ਮੇਰੇ ਮਿੱਤਰ ਨੇ, ਹੁਣ ਵੀ ਮਿੱਤਰ ਨੇ ਭਗਵੰਤ ਮਾਨ ਸਾਹਿਬ। ਹਾਂਜੀ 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 ਹਾਂਜੀ।
ਕਿਵੇਂ ਪੰਜਾਬ ਦੀਆਂ ਹੁੰਦੀਆਂ ਸੀ ਗੱਲਾਂ ਫਿਰ?
ਪੰਜਾਬ ਦੀਆਂ ਗੱਲਾਂ ਤੇ ਮੈਨੂੰ ਨਾ ਕੁਝ ਗੱਲਾਂ ਤੋਂ ਗਿਲਾ ਵਾ ਉਹਨਾਂ ਮਾਨ ਸਾਹਿਬ ਦੇ ਨਾਲ ਕਿ ਜਿੰਨਾ ਯਾਰ ਵੀ ਮਾਨ ਸਾਹਿਬ ਅਸੀਂ ਨਾ ਮਾਨ ਸਾਹਿਬ ਨੇ ਨਾ ਮੇਰੀ ਸੱਜਣਤਾ ਕਿੱਦਾਂ ਪਈ, ਮੈਂ ਨਾ ਉਦੋਂ ਫਤਿਹ ਚੈਨਲ ਸ਼ੁਰੂ ਕੀਤਾ। ਮੈਂ 2013 ਦੇ ਵਿੱਚ ਇੱਕ ਕਵਿਤਾ ਬੋਲੀ ਸੀ, ਅੱਜ ਆਖਾਂ ਬਾਦਲ ਸਾਹਿਬ ਨੂੰ ਉੱਠ ਤੱਕ ਕੇ ਆਪਣਾ ਪੰਜਾਬ, ਹਰ ਸ਼ਹਿਰ 'ਚ ਨਸ਼ਾ ਵਿਕਦਾ, ਪਿੰਡ ਪਿੰਡ ਵਿੱਚ ਬਣੇ ਸ਼ਰਾਬ। ਅਸੀਂ ਅਕਾਲੀ ਪਰਿਵਾਰ ਆ, ਮੇਰੇ ਬਜ਼ੁਰਗ ਸਰਦਾਰ ਗੁਰਦੀਪ ਸਿੰਘ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ khadoor sahib ਦੇ ਰਹਿਣੇ, ਬਾਦਲ ਸਾਹਿਬ ਸਾਡੇ ਘਰ ਆਏ ਨੇ ਦੋ ਵਾਰ, ਮਤਲਬ ਪੰਥਕ ਪਰਿਵਾਰ ਆ। ਪਰ ਆੜਾ ਇੱਥੇ ਚੋਰ ਜਿਹਾ ਮੰਨਾ ਚੋਰ, ਇਹ ਜਦੋਂ ਐਮਐਲਏ ਬਣਿਆ ਇਹਨੇ ਬੇੜਾ ਹੀ ਗਰਕ ਕਰਤਾ ਕੰਜਰ ਨੇ। ਇਹਨੇ ਬਹੁਤ ਸਾਡਾ ਮਤਲਬ ਇਲਾਕੇ ਦਾ ਬੇੜਾ ਡੋਬਿਆ। ਤੇ ਉਦੋਂ ਨਾ ਮਨਪ੍ਰੀਤ ਅੱਡ ਹੋਇਆ ਸੀ ਤੇ ਇਹਨਾਂ ਨੇ ਨਾ ਮੇਰੀ ਵੀਡੀਓ ਸ਼ੇਅਰ ਕੀਤੀ ਮਨਪ੍ਰੀਤ ਤੇ ਭਗਵੰਤ ਨੇ। ਫਿਰ ਭਗਵੰਤ ਦਾ ਮੋਬਾਈਲ ਹੁੰਦਾ ਸੀ ਏਅਰਟੈਲ ਦਾ, ਇਹਨੇ ਨਾ ਮੈਨੂੰ america ਫੋਨ ਕੀਤਾ। ਇਹਨੂੰ ਕਿਸੇ ਨੇ ਦੱਸਿਆ ਹੋਊਗਾ ਵੀ ਨਵਾਂ ਮੁੰਡਾ ਜੰਗ ਬੋਲਦਾ ਵਾ, ਤੇ ਇਹਨੇ ਮੈਨੂੰ ਗੱਲ ਕੀਤੀ ਕਿ ਵੀਰੇ ਆਪਾਂ ਪੰਜਾਬ ਵਾਸਤੇ ਤੁਰਨਾ ਵਾ। ਤੇ ਅਸੀਂ ਯੰਗ ਹੈਗੇ ਸੀ, ਸਾਨੂੰ ਮਤਲਬ ਸਾਨੂੰ ਵੀ bhagwant mann ਸਾਡੇ ਵਾਸਤੇ ਇੱਕ ਕਲਾਕਾਰ ਵੀ ਸੀ, ਬੜੀ ਵੱਡੀ ਗੱਲ ਸੀ। ਸੋ ਇਹਨੇ ਗੱਲ ਕੀਤੀ, ਮੁੜ ਕੇ ਹੌਲੀ ਹੌਲੀ ਉਦੋਂ ਤੇ ਸੋਫੀ ਕੀਤੀ ਸੀ ਮੈਂ ਤਾਂ ਪਹਿਲੀ ਵਾਰੀ। ਮੁੜ ਕੇ ਫਿਰ ਜਦੋਂ ਹੌਲੀ ਹੌਲੀ ਖੁੱਲਦਾ ਗਿਆ, ਫਿਰ 4-4 ਘੰਟੇ ਫਿਰ ਕਈ ਵਾਰੀ ਫੋਨ ਕੱਟਣਾ ਔਖਾ ਹੋ ਜਾਂਦਾ ਸੀ। ਮੈਂ ਨਾ ਇੱਕ ਵਾਰੀ ਨਾ <clears throat> ਮੋਗੇ ਨਾ ਸਾਹਿਬ ਨੂੰ ਡੇਪੇ ਰਾਤ, ਤੇ ਹੁਣ ਸਾਡਾ ਤੇ ਕੁੜੀਆ ਇਨਕਲਾਬ ਫਸਿਆ ਸੀ ਸਾਡੇ, ਅਸੀਂ ਉਹ ਤੋਂ ਪੈਸੇ ਇਕੱਠੇ ਕਰ ਕਰ ਘੱਲਣ ਡਏ ਸੀ। ਮੈਨੂੰ ਬੜਾ ਦੁੱਖ ਲੱਗਾ ਕਿ ਗੁਰੂਆ ਉਧਰ ਉਧਰ ਬਰਫ਼ ਪਏ, ਮੈਂ ਸਟੋਰ ਦੇ ਬਾਹਰੋਂ ਬਰਫ਼ ਬੁਰਫ ਸਾਫ਼ ਕਰਕੇ ਨਾ ਮੈਂ ਅੰਦਰ ਆਣ ਕੇ ਨਾ ਬੈਠਾ, ਤੇ ਮੈਨੂੰ ਨਾ ਮੈਂ ਫੇਸਬੁੱਕ ਖੋਲੀ ਤੇ ਉੱਥੇ ਪਤਾ ਲੱਗਣ ਡਿਆ ਵੀ ਝੰਡਾ ਤੇ ਝੁੱਲ ਗਿਆ। ਤੇ ਮੈਂ ਨਾ ਫੋਨ ਕੀਤਾ, ਮੈਂ ਸਿੱਧਾ ਫੋਨ ਲਾਇਆ, ਮੈਂ ਵੀ ਸਾਹਿਬ ਮਤਲਬ ਏਦਾਂ ਨਾ ਕਰੋ ਵੀ ਸਾਡੇ ਤੇ ਮਤਲਬ ਆਪਣਾ ਇਨਕਲਾਬ ਭਗਤ ਸਿੰਘ ਆਪਣਾ ਕਿਤੇ ਇਨਕਲਾਬ ਰਹਿ ਜਾਊਗਾ, ਆਪਾਂ ਤਾਂ ਕਕੋਰੀ ਵਾਲੀ ਟ੍ਰੇਨ ਲੁੱਟਣੀ ਸਵੇਰੇ, ਤੇ ਨਾ ਤੇਰੇ ਕੋਲ ਪੀਤੀ ਸਵੇਰੇ ਉੱਠੇ ਨਾ ਜਾਵੇ। ਤੇ ਮੈਨੂੰ ਕਹਿੰਦਾ ਮੈਂ ਐਮਪੀ ਆ, ਉਦੋਂ ਐਮਪੀ ਬਣ ਗਿਆ ਸੀ, ਐਮਪੀ ਆ ਤੂੰ, ਐਮਪੀ ਨੂੰ ਨਾ ਸਲਾਹਾਂ ਦੇ। ਅੱਗੇ ਭਾਊ ਏਦਾਂ ਬੋਲਿਆ। ਇਹ ਨਾ ਈਗੋ, ਇਹ ਹੰਕਾਰੀ ਬਹੁਤ ਜ਼ਿਆਦਾ ਬੰਦਾ, ਬਹੁਤ ਜ਼ਿਆਦਾ। ਇਹਦਾ ਜੇ ਵਾਈਫ ਨਾਲ ਕਲੈਸ਼ ਹੋਇਆ, ਬੇਟੀ ਨਾਲ ਕਲੈਸ਼ ਹੋਇਆ, ਇਹ ਬਹੁਤ ਜ਼ਿਆਦਾ ਹੰਕਾਰੀ ਬੰਦਾ ਵਾ। ਤੇ ਦੂਜੀ ਗੱਲ, ਇਹਨੇ ਸਾਰੇ ਜਿੰਨੇ ਇਹਦੇ ਕਰੀਬੀ ਆ ਨਾ, ਇਹਨੇ ਸਾਰੇ ਕੱਲਾ ਕੱਲਾ ਫੜ ਫੜ ਠੋਕਿਆ। ਮੈਂਓ ਕੱਲਾ ਰਹਿ ਗਿਆ, ਹੁਣ ਮੇਰੀ ਵਾਰੀ ਆ।
ਤੁਸੀਂ ਹੁਣ ਬਾਹਰੋਂ america ਤੋਂ ਆਏ ਹੋ, ਠੋਕਣ ਵਾਸਤੇ ਆਏ ਹੋ?
ਮੈਂ ਠੋਕਣ ਵਾਸਤੇ ਆਇਆ। ਤੇ ਬਾਕੀ ਮੈਨੂੰ ਛਡਾ ਛਡੂ ਲਾਓਗੇ ਪਿੰਡ ਵਾਲਿਓ ਕਿ ਨਹੀਂ? ਆਓਗੇ ਮਗਰ?
ਬਿਲਕੁਲ।
ਚਲੋ ਇਹ ਆਂਦੇ, ਬਾਕੀ ਚੜ੍ਹਦੀ ਕਲਾ ਵਾ। ਤੇ ਮੈਂ
ਕੀ ਕਹਿਣਾ ਚਾਹੁੰਦੇ ਹੋ, ਲੋਕ ਤੁਹਾਨੂੰ ਸੁਣਦੇ ਹੋਣ, khadoor sahib ਵਾਲੇ ਸੁਣਦੇ ਹੋਣ, ਕੀ ਕਹਿੰਦੇ ਹੋ?
ਹਾਂਜੀ ਕਿ ਭਾਊ ਜੀ ਮੇਰੀ ਬੇਨਤੀ ਆ ਪਲੀਜ਼ ਤੁਹਾਡੇ ਅੱਗੇ, ਓਵਰ ਕੌਨਫੀਡੈਂਸ ਨਾ ਹੋਇਓ, ਆਪੋ ਆਪਣੇ ਪੋਲਿੰਗ ਬੂਥ ਭੁਗਤਾਇਓ। ਘੱਟੋ ਘੱਟ 100-200 ਬੂਥ ਇੱਦਾਂ ਦਾ ਹੋਵੇ ਕਿ ਜਿੱਥੇ ਪਿਆਰ ਅਮਨ ਦੇ ਨਾਲ, ਸਤਿਕਾਰ ਦੇ ਨਾਲ ਆਪਾਂ ਇੱਕੋ ਹੀ ਜਿਹੜਾ ਬੂਥ ਲੱਗੇ ਤੇ ਉੱਥੇ ਪਿਆਰ ਦੇ ਨਾਲ ਵੋਟਾਂ ਪਵਾਓ, ਕਿ ਜਿਹੜੀਆਂ ਸਾਰੀਆਂ ਮਤਲਬ ਭਾਈ ਅੰਮ੍ਰਿਤਪਾਲ ਸਾਹਿਬ ਨੂੰ ਵੋਟਾਂ ਪਾਉਣ ਇੱਕੋ ਬੂਥ ਦੇ ਉੱਪਰ ਹੀ। ਤੇ ਬਾਕੀ ਸ਼ਰਾਬ ਸ਼ਰੂ ਤੇ ਆਪਾਂ ਨਹੀਂ ਪਿਉਣੀ, ਨਾ ਆਪਾਂ ਪੈਸੇ ਦੇਣੇ ਆ, ਪਰ ਜਿਹੜੇ ਵਰਤਾਉਂਦੇ ਆ ਉਹਨਾਂ ਤੋਂ ਫਿਰ ਮਤਲਬ ਚੂਕਾਰ ਅਜਮਾ ਹਿਲਤੇ ਦਰਗੁਜ਼ਤ ਹਲਾਲ ਹਸਤ ਬੁਰਦਨ ਬ ਸ਼ਮਸ਼ੀਰ ਦਸਤ। ਫਿਰ ਜਿਹਦਾ ਗੁਰੂ ਸਾਹਿਬ ਕਹਿੰਦੇ ਆ ਵੀ ਜਿਹਦਾ ਇਲਾਜ ਛਿੱਤਰ ਆ, ਉਹਦਾ ਛਿੱਤਰ ਹੀ ਕਰੋ। ਫਿਰ ਜਿਹੜੇ ਫਿਰ ਜੇ ਵਰਤਾਉਂਦੇ ਆ, ਫਿਰ ਉਹਨਾਂ ਜਾਂ ਤੇ ਡਾਂਗ ਠੋਕੋ ਤੇ ਜਾਂ ਉਹਨਾਂ ਨੂੰ ਸਮਝਾਓ। ਬਾਕੀ ਇਹ ਕੋਈ khadoor sahib ਵਾਲਿਆਂ ਦੇ ਸਿਰ ਤੇ ਮਿਹਣਾ ਨਹੀਂ ਜੇ। khadoor sahib ਅੱਠਾਂ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਤੇ ਐਵੇਂ ਉੱਥੇ ਮਤਲਬ ਜਾਂ ਤੇ ਸਾਰਾ ਹਲਕਾ ਵੇਖਿਓ ਕਿ ਕਿੱਥੋਂ ਕਿੱਥੋਂ ਵੋਟਾਂ ਘਟੀਆਂ ਵਾ। ਵੋਟਾਂ ਘਟਣੀਆਂ ਜੇ ਔਰ ਜੀਰੇ ਵਾਲੇ ਪਾਸੇ ਜਿੱਦਾਂ ਤੁਸੀਂ ਪ੍ਰਚਾਰ ਨਹੀਂ ਕਰਨ ਡਏ, ਠੀਕ ਆ, ਜਾਂ ਤੇ ਉਧਰਲੇ ਬੰਨੇ ਪ੍ਰਚਾਰ ਕਰੋ ਤੇ ਜ਼ੋਰ ਲਾਓ। ਐਵੇਂ ਇੱਥੇ ਜਿੱਥੇ ਆਲਰੇਡੀ ਆਪਾਂ ਜਿੱਤੇ ਆ ਤੇ ਉੱਥੋਂ ਹਾਰ ਪਾਉਣ ਦਾ ਕੋਈ ਫਾਇਦਾ ਨਹੀਂ ਆ ਤੇ ਨਾ ਮੁੜ ਕੇ ਪਛਤਾਉਣ ਦਾ ਕੋਈ ਫਾਇਦਾ ਵਾ। ਤੇ ਨਾਲ ਹੀ ਫਰੀਦਕੋਟ ਵਾਲਿਓ, ਤੁਸੀਂ ਵੀ ਸਾਡੀ ਢੱਠੀ ਪੱਗ ਜਿਹਨੇ ਚੁੱਕ ਕੇ ਸਿਰ ਤੇ ਰੱਖੀ ਸੀ, ਉਸ ਸਿੰਘ ਦਾ ਪੁੱਤ ਖਲੋਤਾ ਵਾ। ਉਹ ਜਿਹੜੇ ਸੂਰਮੇ ਸਾਡੀ ਕੌਮ ਦੀਆਂ ਪੱਗਾਂ ਦੇ ਲੜ ਬਣੇ ਆ ਨਾ, ਭਾਈ ਸਰਬਜੀਤ ਸਿੰਘ ਹੁਣੀ, ਉਹ ਉਹਦਾ ਬੇਅੰਤੇ ਬੁੱਚੜ ਦਾ ਪੁੱਤ ਨਹੀਂ ਆ, ਉਹ ਸ਼ਹੀਦ ਭਾਈ ਬੇਅੰਤ ਸਿੰਘ ਦਾ ਪੁੱਤ ਆ। ਉਹ ਬੇਅੰਤੇ ਦਾ ਪੁੱਤ ਤੇ ਉਹ ਤੇ ਕੰਜਰ ਮਰ ਗਏ ਉਹਦੇ, ਉਹਨਾਂ ਉਦਾਂ ਹੀ ਰੋੜ ਖੁੜ ਜਾਣਾ ਵਾ। ਉਹ ਬਿੱਟੂ ਜਿਹਾ ਵੀ ਉਹ ਕਮਲਾ ਹੋਇਆ ਫਿਰਦਾ ਵਾ, ਉਹ ਲੁਧਿਆਣੇ ਵਾਲਾ। ਸੋ ਜਿਨ੍ਹਾਂ ਨੇ ਪਰਿਵਾਰ ਵਾਰੇ, ਜਿਨ੍ਹਾਂ ਨੇ ਇੰਨੇ ਸੇਕ ਝੱਲੇ ਆ, ਉਹਨਾਂ ਦਾ ਫਰਜ਼ ਬਣਦਾ ਵਾ ਤੁਸੀਂ ਪੰਥਕ ਆਵਾਜ਼ ਜੇ ਤੁਸੀਂ ਚਾਹੁੰਦੇ ਜੇ ਆ। ਸਾਡੇ ਮਾਨ ਸਾਹਿਬ ਆਖੀ ਜਾਂਦੇ ਨੇ, ਮੈਨੂੰ 13 ਬਾਹਾਂ ਦੇ ਦਿਓ, ਮੈਨੂੰ 13 ਬਾਹਾਂ ਦੇ ਦਿਓ, ਤੇ ਜਿਹੜੇ ਤੈਨੂੰ ਅੱਗੇ 92 ਦਿੱਤੀਆਂ ਉਹ ਕਿੱਥੇ ਗਈਆਂ ਦੱਸ? ਉਹਨਾਂ ਚੋਂ ਕਿਹੜਾ ਬੋਲਿਆ? ਔੜਿਆ ਮੁੱਲ ਦੇ ਆ, ਔੜਾ ਹਰਭਜਨ ਸਿੰਘ, ਆੜਾ ਆ ਲਵਲੀ ਯੂਨੀਵਰਸਿਟੀ ਵਾਲਾ, ਉਹ ਬੋਲੇ ਕਿਹੜੇ ਪੰਜਾਬ ਦੇ ਮਸਲੇ ਤੇ ਬੋਲੇ? ਸਾਨੂੰ ਤਾਂ ਕੋਈ ਦੱਸੋ ਤੇ ਸਹੀ। ਵੀ ਆ ਵਲਟੋਹਾ ਆਖੀ ਜਾਂਦਾ। ਉਹ ਨਵੀਂ ਗੱਲ ਵੇਖੋ, ਵਲਟੋਏ ਨੂੰ ਹੁਣ ਲੋਕੀ ਨਾ ਮੂੰਹੋਂ ਨਹੀਂ ਕੁਝ ਬੋਲ ਕੇ ਕਹਿੰਦੇ। ਜਿੱਥੋਂ ਵਲਟੋਹਾ ਲੰਘਦਾ, ਵਲਟੋਹਾ ਦਾ ਮੈਨੂੰ ਵੋਟਾਂ ਪਾਓਗੇ, ਲੋਕੀ ਦੋਵੇਂ ਬਾਹਾਂ ਖੜੀਆਂ ਕਰ ਦਿੰਦੇ ਆ ਵੀ ਸਾਡੇ ਹੱਥ ਖੜੇ ਭਾਊ, ਜਿੱਦਾਂ ਤੂੰ ਖੜੇ ਕਰਕੇ ਆ ਗਿਆ। ਇਹਨਾਂ ਕਰ ਦੋ ਇੱਕ ਵਾਰੀ ਸਾਰੇ ਸਤਿ ਸ੍ਰੀ ਅਕਾਲ। ਆਹ ਵਲਟੋਏ ਦਾ ਹਾਲ ਆ। ਤੇ ਬਾਕੀ ਅਸੀਂ ਅੰਮ੍ਰਿਤਪਾਲ ਸਿੰਘ ਇੱਕ ਬੰਦੇ ਦੇ ਨਾਲ ਨਹੀਂ ਆ। ਵੇਖੋ, ਜਿਉ ਨੇ ਵੀਰ ਨੇ ਮੁਹਿੰਮ ਸ਼ੁਰੂ ਕੀਤੀ ਸੀ ਨਾ ਨਸ਼ਿਆਂ ਦੇ ਖਿਲਾਫ, ਵੇਖੋ ਮੈਨੂੰ ਹੋਰ ਨਹੀਂ ਕੋਈ ਪਤਾ ਯਾਰ ਮੁੰਡੇ।
ਵੈਸੇ ਇੱਕ ਗੱਲ ਤਾਂ ਹੈ ਬਾਈ, ਭਗਵੰਤ ਦੇ ਨਾਲ ਰਹਿ ਕੇ ਤੁਹਾਨੂੰ ਭਾਸ਼ਣ ਵਾਲੀ ਕਲਾ ਤਾਂ ਆ ਗਈ।
bhagwant mann ਦੀ ਉਹ ਭਰਾਵਾ ਮੇਰੇ ਦੇ ਘਰ ਦੇ, ਮੈਂ ਵੀ ਚਲੋ ਹੁਣ ਉਹ ਲੋਕਾਂ ਦੇ ਪੱਗ ਵੱਟ ਭਰਾ ਹੁੰਦੇ ਸੀ, ਪੈਗ ਵੱਟ ਭਰਾ ਸੀ ਮੈਂ ਤੇ ਭਗਵੰਤ। ਤੇ ਜਦੋਂ ਇਹ ਸੀਐਮ ਬਣਿਆ ਨਾ, ਤੇ ਮੇਰੇ ਘਰ ਦੇ ਮੈਨੂੰ ਆਖੀ ਜਾਣ, ਤੂੰ ਵੀ ਕੋਈ ਚੱਜ ਕਰ ਲਾ, ਆਪਣਾ ਯਾਰ ਵੇਖ ਲਾ, ਤੂੰ ਇੱਥੇ ਲਾਹਣ ਪੀ ਜਾਣਾ, ਉਹ ਲਾਹਣ ਪੀ ਪੀ ਵੈਸੇ ਮੁੱਖ ਮੰਤਰੀ ਬਣ ਗਿਆ। ਦੱਸ, ਮੈਨੂੰ ਸਮਝ ਨਾ ਆਵੇ ਘਰ ਦੇ ਸਿਫਤ ਕਰਨ ਡਿਆ ਕਿ ਬੇਇੱਜ਼ਤੀ ਕਰਨ ਡਿਆ ਮੈਨੂੰ। ਸੋ ਚਲੋ।
ਬਿਲਕੁਲ ਬਾਈ ਦਾ ਪਿੰਡ ਹੈ, ਹੋਰ ਲੋਕਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਤੁਹਾਡੇ ਹੱਥ 'ਚ ਮਾਈਕ ਹੈ, ਨਿਸ਼ਾਨ ਜਿਹੜਾ ਮਿਲਿਆ ਹੈਗਾ ਇਹ ਐਂ ਹੀ ਨਾਲ ਹੀ ਰੱਖਿਆ?
ਵਾਹਿਗੁਰੂ।
ਲੱਗਦੀਆਂ ਨੂੰ ਵੋਟਾਂ ਪੈਣਗੀਆਂ ਮਾਈਕ?
ਮੈਂ ਨਾ ਜੀ ਨੇਰੀਆਂ ਬੰਦਾਂਗੇ ਜੀ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੀ ਸਿੱਖ ਕੌਮ ਨੂੰ ਸ਼ਹੀਦ ਸਾਡੇ ਯੋਧੇ ਸਰਦਾਰ ਸ਼ਹੀਦ ਕਰਤਾਰ ਸਿੰਘ ਸਰਾਭੇ ਦੀਆਂ ਬਹੁਤ ਬਹੁਤ ਮੁਬਾਰਕਾਂ। ਉਹਨਾਂ ਦਾ ਜਨਮ ਦਿਨ ਸੀ 24 ਮਈ 1896 ਨੂੰ।
ਬੋਲੇ ਸੋਨਿਹਾਲ।
ਸਾਡਾ ਭਰਾ ਉਸ ਧਰਤੀ ਤੋਂ ਆਇਆ, ਸਟਾਕਨ ਸ਼ਹਿਰ ਗਦਰੀ ਬਾਬਿਆਂ ਦਾ, ਉਹਨਾਂ ਦੇ ਅਸੀਂ ਵਾਰਸ ਹਾਂ, ਉਹਨਾਂ ਦੀਆਂ ਪੈੜਾਂ ਤੇ ਅਸੀਂ ਚੱਲਾਂਗੇ। ਇਹ ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਲੁੱਟਿਆ ਘਸੁੱਟਿਆ, ਇਹਨਾਂ ਲੀਡਰਾਂ ਨੇ ਤੁਹਾਨੂੰ ਕੋਈ ਦੱਸਣ ਦੀ ਕੋਈ ਰਹਿ ਗਿਆ ਪਿੱਛੇ?
ਅੱਜ ਬਾਈ america ਤੋਂ ਆਏ, ਲੱਗਦਾ ਵੀ ਉਹ ਗਦਰੀ ਬਾਬਿਆਂ ਦਾ ਖੂਨ ਹੀ ਆ ਜਿਹੜਾ ਵਾਪਸ ਆਇਆ।
ਵਾਹਿਗੁਰੂ ਜੀ, ਸ਼ਹੀਦ ਕਰਤਾਰ ਸਿੰਘ ਸਰਾਭੇ ਨੂੰ ਇੱਕ ਵਿਦਵਾਨ ਨੇ ਕਿਹਾ ਸੀ ਵੀ ਇਹ ਯੋਧੇ ਜਿਹੜੇ ਆ ਸ਼ਹੀਦ ਕਰਤਾਰ ਸਿੰਘ ਸਰਾਭਾ ਹੋਣੀ ਆਂਦੇ ਵੀ ਅਸੀਂ ਸ਼ਹੀਦ ਹੋ ਕੇ ਫੇਰ ਦੁਬਾਰਾ ਜਨਮ ਲਵਾਂਗੇ। ਇਹ ਸੁੱਖਾ ਜਿੰਦਾ, ਸ਼ਹੀਦ ਕਰਤਾਰ ਸਿੰਘ ਸਰਾਭਾ, ਹਰੀ ਸਿੰਘ ਨਲਵੇ, ਜੱਸਾ ਸਿੰਘ ਆਹਲੂਵਾਲੀਆ ਇੱਥੇ ਹੀ ਨੇ ਸਾਰੇ। ਇਹ ਕੋਈ ਮਹਾਰਾਜ ਕਲਾ ਵਰਤਾਊਗਾ, ਸਾਰੇ ਯੋਧੇ ਇੱਥੇ ਆ, ਇੱਥੇ ਹੀ ਰਹਿਣਗੇ। ਅਸੀਂ ਇਹ ਅਕਾਲੀ ਦਲ ਜਿਹੜਾ ਵਾ, ਇਹ ਬਾਦਲ ਉਹਨਾਂ ਨੇ ਕਬਜ਼ਾ ਕੀਤਾ, ਇਹ ਸਾਡੇ ਪੁਰਖਿਆਂ ਨੇ ਜੇਲ੍ਹਾਂ ਕੱਟੀਆਂ। ਵਲਟੋਹਾ ਕਹਿੰਦਾ ਮੈਂ ਜੇਲ੍ਹ ਕੱਟੀ, 10 ਸਾਲ NSA ਲੱਗਾ ਰਿਹਾ, ਦੋ ਵਾਰਾਂ ਤੈਨੂੰ ਮੰਤਰੀ ਬਣਾਤਾ, ਹੋਰ ਤੂੰ ਸਾਡੇ ਕੀ? ਜੇ ਤੂੰ ਤੇਰੇ ਤੇ ਲੱਗੀ NSA, ਤੈਨੂੰ ਕਿੰਨਾ ਮਾਣ ਸਤਿਕਾਰ ਦਿੱਤਾ ਸੰਗਤ ਨੇ। ਮੇਰੇ ਪੜਦਾਦੇ ਨੇ ਜੀ ਪੰਜ।
ਜਦੋਂ ਹੱਥ 'ਚ ਪਾਵਰ ਆਈ, ਉਦੋਂ ਸਿੱਖ ਪੰਥ ਨੂੰ ਉਹਨੇ ਅਹਿਸਾਸ ਕਰਾਇਆ ਕਿ ਹਾਂ, ਪੰਥ ਦੇ ਹੱਥ 'ਚ ਪਾਵਰ ਹੈ।
ਮੇਰੀ ਗੱਲ ਸੁਣੋ ਜੀ, ਵੇਖੋ ਵਾਹਿਗੁਰੂ ਜੀ, ਉਹਨਾਂ ਨੂੰ ਜਦੋਂ ਪਾਵਰ ਆਈ, ਉਹਨਾਂ ਕਦੀ ਬੰਦੀ ਸਿੰਘਾਂ ਦੀ ਗੱਲ ਨਹੀਂ ਕੀਤੀ। ਕਿੱਦਣ ਵਲਟੋਹੇ ਨੇ ਜਗਤਾਰ ਸਿੰਘ ਹਵਾਰੇ ਦੀ ਗੱਲ ਕੀਤੀ, ਕਿੱਦਣ ਜਗਤਾਰ ਸਿੰਘ ਤਾਰੇ ਦੀ ਗੱਲ ਕੀਤੀ।
ਭਾਈ ਤਾਰੇ ਦੀ
ਜਿੰਨੇ ਵੀ ਸਾਡੇ ਬੰਦੀ ਸਿੰਘ ਸਾਡੇ ਸਤਿਕਾਰਯੋਗ ਆ, ਕਿ ਉਹ ਜਿਹੜਾ ਸਿਸਟਮ ਆ, ਇਹ ਜਿੱਦਾਂ ਹੁਣ ਭਾਈ ਸਾਹਿਬ ਮੈਂਬਰ ਪਾਰਲੀਮੈਂਟ ਬਣਨਗੇ।
ਬੇਅਦਬੀ ਨੇ ਰਾਜ
ਵਾਹਿਗੁਰੂ ਜੀ, ਮੇਰੇ ਦੇ ਦਿਲ ਦੀ ਖਵਾਹਿਸ਼ ਸੀ, ਜਦੋਂ ਭਾਈ ਸਾਹਿਬ ਇੱਥੇ ਆਏ ਸੀ ਰਾਜਨੀਤਿਕ ਪਾਰਟੀ ਬਣਾਉਣ, ਅਸੀਂ ਜਿਹੜੀ ਆ ਸੱਤਾ ਤੇ ਕਾਬਜ ਹੋਈਏ, ਸਾਰਾ ਸਿਸਟਮ ਨੂੰ ਅਸੀਂ ਫਿਰ ਜਿੱਦਾਂ ਸਿੱਧੂ ਮੂਸੇਵਾਲੇ ਦੀ ਇੱਕ ਮੈਨੂੰ ਕਹਾਵਤ ਯਾਦ ਆ, ਉਹਨੂੰ ਲੋਕ ਕਹਿੰਦੇ ਤੂੰ ਪਾਰਟੀ ਗਲਤ ਚੁਣ ਲਈ, ਪਰ ਉਹਨੇ ਕਿਹਾ ਵੀ ਜੇ ਛੱਪੜ ਨੂੰ ਸਾਫ਼ ਕਰਨ ਲਈ ਛੱਪੜ ਦੇ ਵਿੱਚ ਵੜਨਾ ਪੈਣਾ। ਇਹ ਗੰਦਗੀ ਨੂੰ ਸਾਫ਼ ਕਰਨ ਲਈ ਇਹਦੇ ਵਿੱਚ ਵੜਾਂਗੇ, ਇਹ ਤੇ ਕਾਬਜ ਹੋਵਾਂਗੇ, ਫੇਰ ਹੀ ਹਨਾ ਆਪਾਂ ਇਸ ਸਿਸਟਮ ਨੂੰ ਬਦਲ ਸਕਦੇ ਹਾਂ।
ਤੁਹਾਨੂੰ ਕੀ ਲੱਗਦਾ ਅੰਮ੍ਰਿਤਪਾਲ ਜੇ ਇਹ ਚੋਣ ਜਿੱਤਦੇ ਨੇ, ਇੱਕ ਨਵੀਂ ਸਿਆਸੀ ਧਿਰ ਖੜੀ ਕਰਦੇ ਤੇ ਪੰਜਾਬ ਵਾਲੇ ਜਿਤਾਉਣਗੇ, ਉਹੋ ਜਿਹੀ ਲਹਿਰ ਬਣੂਗੀ ਪੰਜਾਬ?
ਵਾਹਿਗੁਰੂ ਜੀ, ਇਹ ਸ਼ੁਰੂਆਤ ਆ,
ਪੰਜਾਬੀ ਧਿਰ ਬਣਨੀ ਚਾਹੀਦੀ ਪੰਜਾਬ ਦੀ ਪਾਰਟੀ।
ਇਹ ਸ਼ੁਰੂਆਤ ਆ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਵਾਲੀ ਸੱਚੀ ਸੁੱਚੀ ਜਿਹੜੀ ਧਿਰ, ਜਿਹੜਾ ਸੰਵਿਧਾਨ ਸਾਡਾ ਅਕਾਲ ਤਖਤ ਸਾਹਿਬ ਦਾ ਸੰਵਿਧਾਨ ਹੋਵੇ, ਉਹਦੇ ਆਧਾਰ ਤੇ ਜਿਹੜੀ ਇਹ ਸਾਡੀ ਜਿਹੜੀ ਆ ਪਾਰਟੀ ਚੱਲੇ, ਫੇਰ ਹੀ ਪੰਜਾਬ ਦਾ ਭਲਾ ਹੋ ਸਕਦਾ। ਅਸੀਂ ਧਰਮ ਨੂੰ ਆਪਣੇ ਨੂੰ ਸਭ ਤੋਂ ਪਹਿਲਾਂ ਉੱਪਰ ਰੱਖਾਂਗੇ।
ਬਿਲਕੁਲ ਬਾਈ, ਤੁਹਾਡਾ ਸਾਰਾ ਪਿੰਡ ਹੀ ਬਾਹਲਾ ਜਾਗਰੂਕ ਆ, ਇੱਕ ਤੋਂ ਇੱਕ ਵੱਧ ਕੇ ਗੱਲ ਕਰਦੇ ਆ।
ਜੀ ਬਿਲਕੁਲ, ਵੇਖੋ ਚਲੋ ਇਹ ਤਾਂ ਇਹ ਨਵੇਂ ਮੁੰਡੇ ਆ ਜਿਹੜੇ ਪੜ੍ਹੇ ਲਿਖੇ, ਸੋ ਮੈਨੂੰ ਇੱਕ ਨਾ ਬੜਾ ਪ੍ਰਾਊਡ ਹੁੰਦਾ। ਪਹਿਲਾਂ ਨਾ ਇੱਕ ਹਨੇਰੀ ਚੱਲ ਗਈ ਪੰਜਾਬ ਦੇ ਵਿੱਚ ਜਦੋਂ ਕਲਾਕਾਰਾਂ ਦੇ ਨਾ ਮੁੰਡਿਆਂ ਨੇ ਬੋਦੇ ਕਰਾ ਲਏ ਸਾਰੇ, ਤੇ ਹੁਣ ਤੁਸੀਂ ਵੇਖੋ ਸਾਰੇ ਆਹ ਵੇਖੋ ਨਵੇਂ ਮੁੰਡੇ, ਮਤਲਬ ਸਾਰੇ ਮੁੰਡੇ ਦਮਾਲਿਆਂ ਵਾਲੇ, ਦਸਤਾਰਾਂ ਵਾਲੇ ਔਰ ਬੜੇ ਜਾਗਰੂਕ ਮੁੰਡੇ ਨੇ। ਔਰ ਇੱਕ ਨਾ ਸਾਡੇ ਜਿਹੜੀ ਸਾਡੀ 90s ਵਾਲੇ ਨਾ ਨਸ਼ਿਆਂ ਦੇ ਵਿੱਚ ਬਹੁਤ ਜ਼ਿਆਦਾ ਠੁਕੇ ਸੀ, ਉਹਨਾਂ ਜਿਹੜੇ ਨਵੇਂ ਬੱਚੇ ਨੇ ਸਾਡਾ ਹਾਲ ਵੇਖਿਆ ਨਾ, ਹੁਣ ਨਵੇਂ ਮੁੰਡਿਆਂ ਦਾ ਕਾਫੀ ਫਰਕ ਆ, ਪਰ ਪਹਿਲਿਆਂ ਦਾ ਜਿਹੜਾ ਵਾ ਉਹ ਮਤਲਬ ਕਾਫੀ ਕੰਮ ਖਰਾਬ ਸੀ। ਸੋ ਔਰ ਬਾਕੀ ਸਾਡਾ ਤੇ ਹੈ ਹੀ ਸਾਰਾ ਚੜ੍ਹਦੀ ਕਲਾ ਦਾ ਸੰਕਲਪ ਹੀ ਸਾਡੇ ਪੰਥ ਦਾ ਵਾ। ਸੋ ਅਸੀਂ ਤਾਂ ਉੱਪਰ ਹੀ ਉਹ ਝੂਲਦੇ ਝੰਡੇ ਵੱਲ ਵੇਖ ਕੇ, ਚੜ੍ਹਦੀ ਕਲਾ ਵੱਲ ਵੇਖ ਕੇ ਹੀ ਜਿਉਂਦੇ ਆ, ਫਿਰ ਉੱਠ ਖੜਦੇ ਆ, ਚਾਹੇ ਹੜ੍ਹ ਆਉਂਦੇ ਆ, ਹਨੇਰੀਆਂ ਆਉਂਦੀਆਂ।
ਜਿਹੜਾ ਸਾਡਾ ਸ਼ਹੀਦਾਂ ਦਾ ਖੂਨ ਡੁੱਲ੍ਹਾ ਨੂੰ ਹੀ ਜਾਈ ਨਹੀਂ ਜਾਣ ਦੇਵਾਂਗੇ।
ਉਹਦਾ ਅਸੀਂ ਉਹਦੇ ਧੂੜ ਵੀ ਜਿਹੜੀ ਸਾਡੇ ਲਈ ਇੱਕ ਜਿਹੜੀ ਵੱਖਰਾ ਜੋਸ਼ ਭਰ ਦਿੰਦੀ ਸਾਡੇ। ਜਦੋਂ ਅਸੀਂ ਮੁੱਲ ਤਾਰਾਂਗੇ, ਅਸੀਂ ਸਾਡਾ ਪੰਜਾਬ ਆ, ਇਹਨੂੰ ਹੱਸਦਾ ਵਸਦਾ ਰੰਗਲਾ ਵਾ। ਕੋਈ ਗੱਲ ਨਹੀਂ, ਨਸ਼ੇ ਤੇ ਲਾਗੇ ਸਾਡੇ ਭੈਣ ਭਰਾ ਵਾ, ਕੋਈ ਬਗਾਨੇ ਨਹੀਂ ਗੇ। ਉਹ ਵੱਖਰੀ ਗੱਲ ਆ। ਚਲੋ ਸਾਰੇ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਦੇ ਪੁੱਤਰ ਆ, ਮਾਤਾ ਸਾਹਿਬ ਕੌਰ ਦੇ ਬੱਚੇ ਆ, ਸਾਰੇ ਸਾਡੇ ਭਰਾ ਵਾ। ਇਹਨਾਂ ਨੂੰ ਫੇਰ ਅਸੀਂ
ਅਸੀਂ ਫਸੇ ਨਸ਼ੇ ਵਿੱਚ, ਮੁੜ ਆਏ ਅਸੀਂ ਫਿਰ, ਉਹ ਪੈਰੀ ਨਾ ਕੋਈ ਆਉਂਦਾ ਹੁੰਦਾ ਸਾਡੇ ਥਾਂ ਕੋਈ ਹੋਰ। ਵੀ ਜੇ ਸਾਡੇ ਕੋਈ, ਅਸੀਂ ਜੇ ਪੰਜਾਬੀ ਆ, ਸਾਡੇ ਮੁੰਡੇ ਫਸੇ ਆ ਨਾ, ਅਸੀਂ ਵਾਰ-ਵਾਰ ਸਾਡੇ ਤੇ ਕਿੰਨੇ ਝੱਖੜ ਝੁੱਲੇ ਆ, ਚਾਹੇ ਨਸ਼ਿਆਂ ਦੇ, ਚਾਹੇ ਆ ਖਾੜਕੂ ਬਣਾ ਬਣਾ ਮੁੰਡੇ ਮਾਰੇ ਆ।
ਖਾੜਕੂ ਬਣਾ ਬਣਾ ਨੂੰ ਸ਼ਹੀਦ ਕੀਤਾ।
ਗ੍ਰੀਨ ਰੈਵੋਲੂਸ਼ਨ ਦੇ ਵਿੱਚ ਦਵਾਈਆਂ ਪਾ ਪਾ ਸਾਡੇ ਮਾਰਤੇ, ਉਹ ਗਲਾਂ 'ਚ ਰੱਸੇ ਪਾ ਪਾ ਮਾਰਤੇ। ਮੁੜ ਕੇ ਨਸ਼ਿਆਂ ਦੀ ਗੱਲ ਵੇਖੋ, ਕਿੰਨੀ ਵਾਰ ਅਸੀਂ ਡਿੱਗ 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 ਉੱਠੇ ਆ। ਜੇ ਕੋਈ ਪੰਜਾਬੀਆਂ ਦੀ ਥਾਂ ਕੋਈ ਹੋਰ ਹੁੰਦਾ ਨਾ, ਤੇ ਉਹ ਮੁੜ ਕੇ ਪੈਰੀ ਨਾ ਆਉਂਦਾ। ਅਸੀਂ ਫੇਰ ਖਲੋਤੇ ਆ ਤੇ ਅਸੀਂ ਤੁਹਾਨੂੰ ਹਰ ਵਾਰ ਡਿੱਗ ਕੇ ਅਸੀਂ ਬੋ ਡਾਊਨ ਨਹੀਂ ਹੋਣਾ, ਨੈਵਰ ਬੋ ਡਾਊਨ।
ਬੋਲੇ ਸੋ ਨਿਹਾਲ।
ਅਸੀਂ we will never bow down, ਅਸੀਂ ਬੋ ਡਾਊਨ ਨਹੀਂ ਹੋਵਾਂਗੇ। ਸਾਡੇ ਹਥਿਆਰ, ਉਹ ਕਹਿੰਦਾ ਕਿ ਗਿਰਤੇ ਹੈ ਸ਼ਾਹ ਸਵਾਰ ਅਕਸਰ ਮੈਦਾਨੇ ਜੰਗ ਮੇਂ। ਹਾਰ ਜਿੱਤ ਦੀ ਗੱਲ ਨਹੀਂ ਆ, ਇਹ ਤੂੰ ਵੇਖ ਕੇ ਹਥਿਆਰ ਛੁੱਟਾ ਕਿਹਦੇ ਹੱਥ 'ਚੋਂ ਆ। ਸਾਡੇ ਹਥਿਆਰ ਕੱਲ ਵੀ ਹੱਥ 'ਚ ਹੀ, ਅੱਜ ਵੀ ਹੱਥ 'ਚ ਆ, ਤੇ ਆਉਣ ਵਾਲੇ ਸਾਡੇ ਹੱਥਾਂ 'ਚੋਂ ਛੁੱਟਣਗੇ ਤਾਂ ਸਾਡੇ ਪੁੱਤ ਫੜਨਗੇ, ਸਾਡੇ ਪੁੱਤਾਂ 'ਚੋਂ ਹੱਥਾਂ ਛੁੱਟਣਗੇ ਤੇ ਗਾਂਹ ਉਹਨਾਂ ਦੇ ਪੁੱਤ ਫੜਨਗੇ। ਇਹ ਇਦਾਂ ਹੀ ਜਿੱਥੇ ਕਲਗੀਆਂ ਵਾਲੇ ਨੇ ਚਾਰ ਪੁੱਤ ਵਾਰੇ ਇਸ ਧਰਤੀ ਤੋਂ, ਇਹ ਧਰਤੀ ਕੋਈ ਐਵੇਂ ਧਰਤੀ ਨਹੀਂ ਤੇ ਇਹ ਇਦਾਂ ਨਹੀਂ ਜਾਂਦੀ। ਵਾਹਿਗੁਰੂ ਜੀ ਕਾ ਖਾਲਸਾ।
ਸੋ khadoor sahib ਦੇ ਇੱਕ ਪਿੰਡ ਦੇ ਵਿੱਚ ਜੋਧੇ ਬਾਈ ਨਾਲ ਗੱਲ ਕੀਤੀ, ਅਮਰੀਕਾ ਤੋਂ ਸਿੱਧਾ ਪਿੰਡ ਪਹੁੰਚੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਬਹੁਤ ਸਾਰੀਆਂ ਪੁਰਾਣੀਆਂ ਗੱਲਾਂ ਵੀ ਦੱਸੀਆਂ ਆਮ ਆਦਮੀ ਪਾਰਟੀ ਬਾਰੇ, bhagwant mann ਬਾਰੇ। ਤੁਸੀਂ ਕੀ ਵਿਚਾਰ ਬਣਾਇਆ ਕਿ ਇਸ ਵਾਰ ਕਿਹਨੂੰ ਵੋਟ ਪਾਉਣੀ ਆ? ਆਪਣੇ ਹਰ ਇੱਕ ਕੈਂਡੀਡੇਟ ਨੂੰ, ਲੋਕਾਂ ਨੂੰ, ਮੁੱਦਿਆਂ ਨੂੰ ਪਰਖੋ, ਜਾਂਚੋ, ਭਵਿੱਖ ਦੇਖੋ ਕਿ ਭਵਿੱਖ ਦੇ ਵਿੱਚ ਉਹਦਾ ਕੀ ਅਸਰ ਪੈਣਾ ਹੈ। ਉਸ ਤੋਂ ਬਾਅਦ ਆਪਣੀ ਵੋਟ ਪੋਲ ਕਰੋ। ਵੋਟ ਪੋਲ ਕਰਨੀ ਬਹੁਤ ਜ਼ਰੂਰੀ ਹੈ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ।